ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ।
ਖਰਾਬ ਨੇ, ਖਰਾਬ ਨੇ, ਖਰਾਬ ਨੇ।
ਲਓ ਜੀ, ਮਸਾਂ ਫੈਮਿਲੀ ਸਾਡੀ ਲੋਟ ਹੋਈ ਹੈ, ਨਾਸ ਵੱਜਿਆ ਪਿਆ ਤਾਂ।
ਖਰਾਬ ਥੋੜ੍ਹਾ ਖਾਣੇ ਆ, ਖਰਾਬ ਬਿਮਾਰ ਹੋਣਾ।
ਲਓ ਬੇਬੇ ਬਾਪੂ ਬੈਠੇ ਨੇ, ਧਨੀਆ ਚੀਰਦੇ ਨੇ।
ਸਾਗ ਨੇ ਕਹਿ ਦੇ ਸਾਗ ਨਾਲ ਬਿਮਾਰ ਹੋਵੇ।
ਤੇ ਯਾਰ ਅਗਲਾ ਕਹੂਗਾ ਤੀਏ ਕੁ ਦਿਨ ਸਾਗ ਦੀਆਂ, ਮੈਂ ਸਾਗ ਯਾਰ ਥੋੜਾ ਨਾ ਚੱਕ ਕੇ ਹੁਣ ਸੜ ਦੇਣਾ, ਕੋਈ ਸਬਜ਼ੀ ਹੋਰ ਬਣਾ ਲਓ ਤੁਸੀਂ।
ਅਸੀਂ ਨੀ।
ਅਗਲਾ ਕਹੂਗਾ ਵੀ ਯਾਰ ਤੇ ਸਾਗ ਹੀ ਬਹੁਤ ਖਾਂਦੇ ਨੇ, ਹੈਂ।
ਤੂੰ ਸਾਗ ਨਾ ਬਣਾ ਸਕਦੀ?
ਸਾਗ ਨਹੀਂ ਬਣਾਉਣਾ ਅਸੀਂ ਅੱਜ। ਅਸੀਂ ਤੁਸੀਂ ਸਾਨੂੰ ਨਾ ਪੁਦੀਨੇ ਦੀ ਚਟਨੀ ਟਮਾਟਰ ਟੂੰਡੇ ਪਾ ਕੇ ਮੰਮੀ ਉਹ ਖਿਲਾ।
ਆ ਪਈ ਆ, ਬਣਾ ਲਓ।
ਹਾਂ, ਆ ਮੂੰਹ ਦੇਖਦਾ ਤਾਂ ਕਿਵੇਂ ਲਾਲ ਕਰਿਆ, ਮੈਨੂੰ ਐ ਦੱਸੀ। ਮੈਂ ਕਹਿੰਦੀ ਬੀਬੀ ਵੱਧ ਗਿਆ, ਇੱਧਰ ਮੂੰਹ ਕਰ ਪਹਿਲਾਂ।
ਹੂੰ
ਹਾਂ, ਆ ਮੂੰਹ ਇੰਨਾ ਲਾਲ ਕਰਿਆ, ਆਹ ਘੀ ਖਾਦਾ ਹੋਇਆ ਨਾ।
ਹੂੰ
ਇਹ ਇਹ ਕੀ ਗੱਲ ਕਰਿਆ? ਹੁਣ ਪਾਣੀ 'ਚ ਹੱਥ ਪਾਉਣ ਲੱਗਾ ਗਰਮਾਏ 'ਚ, ਰਾੜ 'ਚ, ਫਿਰ ਕੀ ਕਰਦਾ ਇਹ? ਇਹ ਚਿਚੜੀ ਬਣ ਜਾਣੀ ਦੀ।
ਹੂੰ ਮੈਨੂੰ ਮੈਂ ਤਾਂ ਦੇਖਿਆ ਨਹੀਂ।
ਕੀ ਕਹਿੰਦਾ ਇਹ? ਹਾਂ, ਫਿਕਰ ਤਾਂ ਬਹੁਤ ਆ ਤੈਨੂੰ, ਤਾਂ ਹੀ ਕਿਹਾ।
ਉੱਥੇ ਮੈਂ ਕਹਿ ਰਿਹਾ ਬੜਿਆ ਹੋਣਾ ਤੇ।
ਹਾਂ, ਜੇ ਹੱਥ ਲਾ ਲੈਂਦਾ ਫਿਰ ਪਾਣੀ 'ਚ ਫੇਰ ਕੀ ਹੁੰਦਾ?
ਹਾਂ, ਮੈਂ ਬਣਨਾ ਹੀ ਹੋਣਾ।
ਹੋਣਾ ਹਿੱਸਾ ਜਲੇਬੀਆਂ ਲਾ ਲੈਣੇ ਮੇਲੇ ਤੇ।
ਹੈਂ? ਲਓ ਜੀ, ਅਸੀਂ ਅੱਜ ਸਾਗ ਨਹੀਂ ਬਣਾਉਣਾ, ਇਹ ਤਾਂ ਉਈਓ ਬਾਜੇ ਹੋਏ ਪਏ ਨੇ। ਉਹ ਬੁਖਾਰ ਨੇ ਮੱਤ ਮਾਰੀ ਪਈ ਹੈ ਇਹਨਾਂ ਦੀ।
ਹਾਂ।
ਲਓ ਜੀ ਬੀਬੀ, ਹੋਰ ਤੂੰ ਸੁਣਾ ਕੋਈ ਨਵੀਂ ਤਾਜੀ ਗੱਲਬਾਤ, ਅੱਜ ਕਿਵੇਂ ਆ?
ਮੈਂ
ਮੈਂ ਲਓ ਜੀ, ਆਪਾਂ ਇਹ ਕੱਪੜੇ ਕੁੱਪੜੇ ਦਾ ਕੰਮ ਨਿਮੇੜਤਾ ਮੈਂ, ਢਿੱਲੇ ਤੇ ਵਿਚਾਰੇ ਸਾਰੇ। ਅੱਜ ਮੇਰੀ ਵੀ ਡਿਊਟੀ ਲੱਗੀ ਹੋਈ ਸੀ। ਲੱਗ ਗਿਆ ਪਪੀਤਾ, ਕੁੜੀਆਂ ਨੂੰ ਲਿਆਂਦਾ ਤਾ।
ਦੋ ਮਿੰਟ ਪਹਿਲਾਂ ਸਿਰ ਨਾਲ ਮੈਂ
ਬੀਬੀ ਕਹਿੰਦੀ ਬਈ ਕੁੜੀਆਂ ਨੂੰ ਲਿਆਂਦਾ। ਇਹ ਕੀ ਆ ਇਹ?
ਪੀਤਾ।
ਤੂੰ ਕਾਹਤੇ ਖਾਣ ਲੱਗਿਆ?
ਨਾ
ਮੈਂ ਕਹਿੰਦਾ ਬਿਮਾਰ ਹੂੰ।
ਹਾਂ,
ਖਾਤੇ ਖਾਤੇ
ਤੂੰ ਬਿਮਾਰ ਹੈ?
ਮੈਂ ਬਿਮਾਰ ਨੂੰ ਖਾਂਦੇ ਆ। ਅਜੇ ਤਾਂ ਬਿਮਾਰ ਤਾਂ ਖਾਂਦਾ ਵੀ ਨਹੀਂ ਕੋਈ।
ਕਾਹਤੇ ਨਹੀਂ ਕਹ ਮੇਰੇ ਹਿੱਸੇ ਦਾ ਪਿਆ ਇਹ।
ਨਾ, ਤਾਂ ਹੀ ਤਾਂ ਮੈਂ ਲੈਂਦੀ ਨਹੀਂ ਕੋਈ ਚੀਜ਼।
ਹਾਂ,
ਇਹ ਦਾਰੂਆਂ ਪੀ ਲੈਂਦਾ ਆਪਣੀਆਂ, ਖਾਣ ਨੂੰ ਕੋਈ ਲਿਆਵੇ ਉਹ ਖਾ ਲੈਂਦਾ।
ਅੱਛਾ, ਹਾਂ,
ਇਹਨੇ ਥੋੜ੍ਹਾ ਲੈਣਾ। ਇਹ ਦਾਰੂਆਂ ਪੀ ਲਵੇ ਥੋੜ੍ਹੀਆਂ ਰੋਜ਼ ਰੋਜ਼।
ਅੱਛਾ,
ਇਹਨੇ ਤਾਨੇ ਸੁਣਨ ਤੋਂ ਬਾਅਦ ਵੀ ਹੱਥ 'ਚ ਫੜਿਆ ਹੋਇਆ ਇਹ ਮਾਰ ਪਾਉਣਗੇ ਚ।
ਤਾਂ ਤੇ ਮਾਰੂਗਾ।
ਹਾਂ। ਇਹ ਬੇਬੇ ਬੈਠੀ ਨਹੀਂ ਕੋਲ, ਦਿਖਾਵੇ ਮਾਰ ਕੇ ਨੇ ਦੱਸ ਦੇ ਇਹਨੂੰ, ਕਹ ਮੇਰਾ ਗੁੱਸਾ ਵੀ ਬੜਾ ਭੈੜਾ ਹੈ।
ਰੱਖ ਕੇ ਦੇਖਿਆ ਅਮਨ
ਹੈਂ, ਕੋ ਬੋਲਿਆ ਕੋ ਸਮਝ ਆਈ ਆ? ਹਾਂ, ਉਹਨੇ ਕੋ ਕਿਹਾ ਕੋ ਕੰਨ ਤੇ ਜੂੰ ਫਰਕ ਹੀ
ਹੂੰ।
ਫਰਕ ਨਹੀਂ ਹੋਣੀ।
ਕਿਉਂ?
ਸਾਰੀ ਉਮਰ ਤਾਂ ਫਰਕ ਹੀ ਨਹੀਂ ਹੁਣ।
ਇਹ ਦੱਸ ਮੰਮੀ ਕੀ ਕਹਿੰਦੀ ਹੈ?
ਮੈਂ ਸਾਰੀ ਉਮਰ ਜੂ ਨਹੀਂ ਫਰਕ ਹੀ, ਹੁਣ ਫਰਕ ਜੂ।
ਅੱਛਾ, ਫੇਰ ਤੂੰ ਇਹਨੂੰ ਸੁਧਾਰਦੀ ਕਾਹਤੇ ਨਹੀਂ?
ਆਪੇ ਰੱਬ ਸੁਧਾਰ ਦੂਗਾ।
ਅੱਛਾ, ਆਪੇ ਰੱਬ ਸੁਧਾਰੂ।
ਇਹ ਜਿਹਾ ਦਾ ਤਾਂ ਹੁੰਦਾ।
ਇਹ ਤਾਂ ਮਾਰ ਕੇ ਰਾ- ਮਾਰ ਕੇ ਰਾਜੀ ਆ।
ਚੱਲ ਮੈਂ ਤਾਂ ਮਾਰ ਕੇ ਰਾਜੀ ਆ। ਹਾਂ,
ਅੱਛਾ,
ਕਹੇ ਤੇ ਨਹੀਂ ਖਾ।
ਕੀ ਕਹਿੰਦੀ? ਕਹੇ ਤੇ ਨਹੀਂ ਫਾਕ ਖਤਮ ਹੁੰਦਾ।
ਨਾ ਨਾ, ਕਹੇ ਤੇ ਤਾਂ ਚਾਹੇ ਕਾਉ ਟਾਟਾ ਕਰੀ ਜਾਣ।
ਹਾਂ, ਅੱਛਾ,
ਹਾਂ, ਆਹੋ, ਤਾਂ ਹੀ ਤਾਂ ਕਹਿੰਦਾ ਮਹਾਰਾਜ ਦੀ ਪੌੜੀ ਰੱਖ ਲਿਆ ਆਪਾਂ।
ਹੂੰ, ਤੂੰ ਤਾਂ ਠੀਕ ਆ।
ਬਸ ਮੈਂ ਵੀ ਠੀਕ ਹੀ ਆ।
ਮੈਂ ਅੱਜ ਜਾਣਾ ਨਹੀਂ ਹੈਗਾ ਸਤਸੰਗ ਤੇ, ਐਤਵਾਰ ਨੂੰ ਜਾਣਾ।
ਮੈਂ ਵੀ ਸਤਸੰਗ ਨਹੀਂ ਲਾਇਆ।
ਹਾਂ, ਲਓ ਜੀ, ਆ ਸਾਡਾ ਪਹਿਲਵਾਨ ਵੀ ਨਹਾਉਣ ਲੱਗਿਆ ਅੱਜ।
ਤੇ ਪੱਖਾ ਤਾਂ ਲੱਗਿਆ ਹੋਇਆ।
ਖਾਣ ਲੱਗਿਆ ਹੁਣ ਪਾਪਾ ਹੈ
ਖਰਬੂਜਾ ਰਿੰਡੀ।
ਉਹਨਾਂ ਵੇ ਕੀ ਹੋਊਗਾ ਇਹਦਾ?
ਕਾਲਜਾ ਗਰਮ ਹੋ ਜਾਊਗਾ।
ਇਹਦਾ ਕਾਲਜ ਗਰਮ ਕਿ ਠੰਡਾ?
ਠੰਡਾ ਕਿੱਥੇ, ਗਰਮ ਕਰਦਾ ਇਹ ਤਾਂ।
ਕਿ ਉਹ ਕਾਹਦੇ ਨਾ ਵੀ ਰਾਤ ਦੀ ਪੀਤੀ ਹੋਈ ਹੁਣ ਸੈੱਟ ਕਰਨ ਲੱਗਿਆ ਨਾ, ਹੁਣ ਦਰਦ ਦੂਰ ਤੋਂ ਘਟਿਆ ਕਿ ਨਹੀਂ ਇਹ?
ਗਰਮ ਆ ਇਹ। ਹੂੰ। ਕਰਦੀ ਆ ਕੱਟਣੇ ਉਹਨੇ ਨਾ ਸਹੀ। ਘਟਾਉਂਦਾ ਹੀ ਨਹੀਂ।
ਕਿਆ ਕਹਿਣਾ?
ਸਿੱਧੀ ਜੇ ਬੰਦਾ ਹੋਵੇ ਘਟਾਉਂਦਾ।
ਹੂੰ ਨਹੀਂ ਹੈਗਾ ਤੇਰੇ ਖਿਆਲ 'ਚ?
ਨਾ, ਮੇਰੇ ਖਿਆਲ ਚ ਬੰਦਾ ਹੀ ਨਹੀਂ।
ਹੋਰ ਕੀ ਆ ਇਹ?
ਅੱਧੀ ਰਹਿ ਗਈ, ਅੱਧੀ ਗਈ।
ਬਾਕੀ ਦੀ ਫੇਰ ਕਿੱਥੇ ਜਾਣਾ
ਤੇ ਉੱਪਰ ਉੱਪਰ
ਹੈ? ਨਹੀਂ ਫਿਰ ਤੈਨੂੰ ਹੁਣੇ ਛੱਡਿਆ ਉਹਨੇ ਆ, ਹੋਰ ਸਾਨੂੰ ਵੀ ਫਿਕਰ ਲਾਇਆ ਤਾਂ ਉੱਤੇ ਤੈਨੂੰ ਬਿਠਾ ਲੈਣਾ, ਇਹੀ ਹੋਊਗਾ ਉੱਪਰ।
ਨਾ ਅਸੀਂ ਆਪ ਛੱਡ ਕੇ ਆਉਂਗੇ ਸਹਿਮਤੀ ਨਾਲ।
ਉੱਪਰ ਤਾਂ ਇਹ ਬੁਲਾਵਾ ਉਹਨਾਂ ਦਾ, ਸਾਰਿਆਂ ਨੇ ਚਲੇ ਜਾਣਾ ਹੈ।
ਹਾਂ।
ਮੈਨੂੰ ਸੁਣਿਆ ਰੋਪੜ ਹੈ।
ਆ ਮੈਂ ਵੀ ਉਹੀ ਸੁਣਿਆ ਵੀ ਰੋਪੜ ਕਹਿੰਦਾ।
ਉਹੀ ਫਿਰ ਮੈਂ ਤਾਂ ਤਾਈ ਕਿ ਮੈਂ ਸਹਿਮਤੀ ਨਾਲ ਛੱਡ ਕੇ ਆਉਂਗੇ।
ਮੰਮੀ ਦਾ ਖੌਫ ਹੈ ਨਹੀਂ ਹੈ ਤੈਨੂੰ ਮਾੜਾ ਮੋਟਾ ਵੀ ਖੌਫ ਨਹੀਂ ਹੈ ਮੰਮੀ ਦਾ?
ਜਾ ਜਾ ਮੇਰਾ ਕਰੂਸ ਜਾਇਆ
ਮੰਮੀਆਂ ਬਥੇਰੀਆਂ ਰੱਖੀਆਂ, ਮੰਮੀਆਂ ਬਥੇਰੀਆਂ ਰੱਖੀਆਂ ਤੁਹਾਡੀਆਂ, ਤੁਸੀਂ ਨਹੀਂ ਲਿਆਉਂਦੇ ਮੰਮੀਆਂ ਨੂੰ।
ਅੱਜ ਭਾਈ ਲੜਾਈ ਚੱਲਦੀ ਆ ਮੰਮੀ ਦੀ ਡੈਡੀ ਦੀ। ਲਓ ਤੁਹਾਨੂੰ ਅੱਜ ਇਹਨਾਂ ਦੀ ਤੂਤੋਂ ਮੈਂ ਮੈਂ ਹੁੰਦੀ ਆ ਖਾਸੀ। ਦੱਸ।
ਮੈਂ ਸਾਡੇ ਨਾਲ ਤਾਂ ਪੈਸੇ ਹੀ ਨਹੀਂ ਹੈਗੇ ਫਿਰ ਹੁਣ ਸਾਨੂੰ ਸਾਨੂੰ ਕਮਾਈ ਦਾ ਕੀ ਭਾਅ ਏ?
ਅੱਛਾ। ਹੂੰ
ਉਹ ਤੇਰੀ ਮ-
ਹਾਲਾ ਕਿੰਨੇ ਕੁ ਪੈਸੇ ਲੱਗ ਗਏ, ਬਹੁਤ ਲੱਗ ਗਏ।
ਅੱਛਾ, ਤੇਰੇ ਤੇ ਦਵਾਈ ਵਾਲੇ ਪੈਸੇ ਗਿਣਾ ਦਿੰਦਾ?
ਹੂੰ।
ਨਹੀਂ ਵੀ ਇਹ ਮਾੜੀ ਮੋਟੀ ਦਵਾਈ ਆ ਜਾਂਦੀ ਆ, ਕਹਿੰਦਾ ਵੀ ਮੈਂ ਤੈਨੂੰ ਦਵਾਈ ਦਵਾਈ ਆ ਹੈ।
ਆਹੋ, ਹੋਰ ਕੀ ਆਪ ਮੈਂ ਰੋਜ਼ ਦਾਰੂ ਪੀ ਜਾਵੇ।
ਅੱਛਾ, ਆਪ ਤਾਂ ਆਦੀ ਆ ਪੀਂਦਾ
ਰੋਜ਼ ਪੀਂਦਾ ਵੀ ਅੱਧੀ ਅੱਧੀ ਬੋਤਲ ਪੀਂਦਾ ਹੋਣਾ।
ਹੂੰ।
ਸਾਨੂੰ ਤਾਂ ਕਿਆ ਦੱਸ, ਪੈਸੇ ਦੇ ਕੋਲ ਚੱਕਣੇ ਨੇ।
ਅੱਛਾ। ਹੂੰ।
ਸਾਨੂੰ ਕੀ ਪਤਾ।
ਇਹ ਇਹ ਤੈਨੂੰ ਪੈਸੇ ਫੜਾਉਂਦਾ ਨਹੀਂ?
ਫੜਾਉਂਦਾ, ਉੱਥੇ ਰੱਖ ਦਿੰਦੇ ਆ, ਉੱਥੇ ਕਿ ਜਿੰਦੇ ਲੱਗੇ ਹੋਏ ਨੇ।
ਅੱਛਾ, ਇਹੀ ਗੱਲਾਂ ਨੇ।
ਕੁੱਤੇ ਕੁੱਤੇ ਦੀ ਪੂੰਛ ਕਦੇ ਸਿੱਧੀ ਰਹੀ ਆ?
ਕਿਵੇਂ?
ਫਿਰ ਆਪਣੇ ਆਪੇ ਦੱਸਦਾ ਵੀ ਮੇਰੇ ਕੁੱਤੇ ਨੂੰ ਫੇਰ ਉੱਕਣੇ ਰਹਿੰਦੇ ਵਿੰਗੀ
ਬਾਰਾਂ ਸਾਲ ਨਲਕੀ 'ਚ ਰੱਖੀ ਆ, ਫੇਰ ਜਾਂ ਕੱਢੀ ਵਿੰਗੀ ਦੀ ਵਿੰਗੀ।
ਅੱਛਾ, ਉਹ
ਉਹ ਕੰਮ ਇਹਦਾ ਹੈ।
ਤੇਰਾ ਕੰਮ ਆ।
ਨਹੀਂ ਉਹ ਨਹੀਂ ਹੈ, ਤੂੰ ਮੰਮੀ ਕਹਿੰਦੀ ਆ ਵੀ ਇਹ ਕਹਾਵਤ ਤੇਰੇ ਤੇ ਹੀ ਜੁੜਦੀ ਆ ਫਿਰ।
ਹਾਂ।
ਉਹ ਇਹ ਕੰਮ ਇਹਦਾ ਹੈ।
ਹਾਂ।
ਅੱਛਾ।
ਹੂੰ ਇਹਨੇ
ਅੱਜ ਤੂੰ ਤੋਂ ਮੈਂ ਮੈਂ ਬਹੁਤ ਹੋਈ ਹੋਈ ਹੈ ਇਹਨਾਂ ਦੀ। ਰਾਤ ਮੰਮੀ ਹੋ ਗਈ ਢਿੱਲੀ, ਕਹਿੰਦਾ ਗੋਲੀ ਲੈ ਕੇ ਸਾਰ ਲੈ, ਦਵਾਈ ਨਹੀਂ ਦਵਾਈ। ਤੇ ਅੱਜ ਕਲਾਸ ਲੱਗ ਰਹੀ ਹੈ, ਦੇਖਦੇ ਹਾਂ ਅੱਜ ਕੀ ਵਿਚਾਰ ਇਹਨਾਂ ਨੇ ਦੋਹਾਂ ਦੇ।
ਉਹਨਾਂ ਨੂੰ ਦੇਖ ਕੇ ਆਵਾਂ ਮੈਂ ਸਰੋਂ।